ਪੰਜਾਬ 'ਚ ਵੱਡੇ ਪੱਧਰ ਤੇ ਬਾਸਮਤੀ ਝੋਨਾ ਹੁੰਦਾ, ਪਰ ਸਰਕਾਰ ਇਸ ਨੂੰ ਬਹੁਤ ਘੱਟ ਖਰੀਦਦੀ ਹੈ, ਪ੍ਰਾਈਵੇਟ ਏਜੰਸੀਆਂ ਖਰੀਦਦੀਆਂ ਨਹੀਂ। ਇਸ ਵਾਰ ਵੀ ਵੱਡੇ ਪੱਧਰ ਤੇ ਪੈਦਾ ਕੀਤਾ ਗਿਆ, ਕੌਣ ਇਹਨੂੰ ਖਰੀਦੇਗਾ? ਸਾਡੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਨੇ। ਤੋਤਾ ਸਿੰਘ ਜੀ, ਕੀ ਸੋਚਿਆ ਤੁਸੀਂ, ਕੀ ਇਸ ਤੇ ਰਾਏ ਬਣ ਰਹੀ ਹੈ ਕਿ ਕਿਹੜੀ ਰਾਏ ਦੇ ਨਾਲ ਜਿਹੜਾ ਆਉਣ ਵਾਲੇ ਦਿਨਾਂ ਦੇ ਅੰਦਰ ਬਾਸਮਤੀ ਪ੍ਰਾਈਵੇਟ ਪਲੇਅਰ ਖਰੀਦਣ?
ਬਾਸਮਤੀ ਜਿਹੜੀ ਆ, ਇਹਦੀ ਖਰੀਦ ਬਾਰੇ ਵਿਚਾਰਾਂ ਚੱਲ ਰਹੀਆਂ। ਬਹੁਤ ਛੇਤੀ ਅਸੀਂ ਫਾਈਨਲ ਸਟੇਜ ਤੇ ਪਹੁੰਚ ਜਾਵਾਂਗੇ। ਉਹ ਸਤਿਕਾਰਯੋਗ ਸਾਡੇ ਪ੍ਰਕਾਸ਼ ਸਿੰਘ ਮੁੱਖ ਮੰਤਰੀ, ਜੋ ਕਿਸਾਨਾਂ ਦੇ ਉਹ ਵੱਡੇ ਹਮਾਇਤੀ ਆ, ਉਹਨਾਂ ਦੀ ਸਰਪ੍ਰਸਤੀ ਥੱਲੇ ਜੋ ਵੀ ਡਿਸੀਜਨ ਹੋਊਗਾ, ਉਹ ਫਾਈਨਲ ਡਿਸੀਜਨ ਹੋਊਗਾ। ਕਿਹੜੀਆਂ ਰਿਆਇਤਾਂ ਜਿਹੜੀਆਂ ਹੈਗੀਆਂ, ਇਹ ਚਾਹੇ ਕੋਈ ਟਰੇਡਰ ਆ, ਚਾਹੇ ਕੋਈ ਕਿਸੇ ਸੂਬੇ ਦਾ ਖਰੀਦਦਾਰ ਆ, ਉਹ ਸਾਡੇ ਪੰਜਾਬ ਦੇ ਕਿਸਾਨ ਨੂੰ ਜਿਹੜਾ ਵੀ ਵੱਧ ਭਾਅ ਦੇਊਗਾ, ਉਹਨੂੰ ਰਿਆਇਤ ਮਿਲਣੀ ਚਾਹੀਦੀ ਆ। ਜਿਹੜਾ ਵੀ ਕਿਸਾਨ ਨੂੰ ਵੱਧ ਭਾਅ ਦੇਊਗਾ ਤੇ ਉਹਦੀ ਸਿਕਿਉਰਿਟੀ ਦੇਣੀ ਹੋਊਗੀ ਉਹਨੇ, ਕਿ ਇਹ ਨਾ ਹੋਵੇ ਵੀ ਉਹ ਖਰੀਦ ਕਰਕੇ ਮੁੜ ਕੇ ਕਿਸਾਨਾਂ ਦੇ ਤੇ ਆੜ੍ਹਤੀਆਂ ਦੇ ਰਾਹੀਂ ਜਿਹੜੀ ਕਿਸਾਨ ਵੇਚਦਾ ਫਸਲ, ਉਹਦੇ ਪੈਸੇ ਹੀ ਨਾ ਦੇਵੇ।